ਸੱਜਣੋ, ਆਪਾਂ ਵੀ ਵਢਾਈ ਸ਼ੁਰੂ ਕਰਤੀ ਆ। ਆਪਣੇ ਹੈਗੀ ਆ 187 ਤੇ 22 ਕਣਕ। ਦੇਖਾਂਗੇ ਇਹਦਾ ਕੀ ਝਾੜ ਰਿਹਾ, ਤੁਹਾਨੂੰ ਦੱਸਦੇ ਆ। ਆਪਾਂ ਇੱਕ ਕਿੱਲਾ ਪੂਰਾ ਇੱਥੋਂ ਵੱਢਣਾ ਵਾ, ਇੱਕ ਕਿੱਲੇ ਦਾ ਆਪਣਾ ਅੰਦਾਜ਼ਾ ਜਿਹਾ ਹੋ ਜਾਊਗਾ। ਬਾਕੀ ਦਾਣੇ ਵਿੱਚ ਕਾਫੀ ਹਰੇ ਵੀ ਆ ਜੋ ਲੱਗ ਰਹੇ ਆ। ਕਈ ਛਿੱਟਿਆਂ 'ਚ ਅਸੀਂ ਤਾਂ ਕਈ ਦਿਨ ਦੇ ਦੇਖੀ ਜਾਂਦੇ ਆ, ਪਰ ਉਹ ਉਵੇਂ ਦੇ ਉਵੇਂ ਹੀ ਖੜੇ ਆ। ਤੇ ਇਸ ਵਾਰ ਕਣਕਾਂ ਦਾ ਇਹ ਜ਼ਰੂਰ ਹੋਇਆ ਪਿਆ ਕਿ ਯਾਰ ਸੁੱਕ ਨਹੀਂ ਰਹੀਆਂ ਪੂਰੀਆਂ। ਦੇਖੋ, ਜਿੰਨਾ ਇੱਕ ਬੱਦਲ ਉਹ ਜਿਹਾ ਰਹਿੰਦਾ, ਮੌਸਮ ਉਹ ਜਿਹਾ ਰਹਿੰਦਾ। ਹੁਣ ਵੀ ਮੌਸਮ ਪਹਿਲੀ ਵਾਰ ਇਹੋ ਜਿਹੇ ਮੌਸਮ 'ਚ ਕਣਕ ਵੱਢਣ ਲੱਗੇ ਆ, ਨਹੀਂ ਤਾਂ ਜਦੋਂ ਤੂੜੀਆਂ ਜਿਹੀਆਂ ਬਣਾਉਂਦੇ ਹੁੰਦੇ ਉਦੋਂ ਮਾੜੀ ਮੋਟੀ ਕੋਈ ਬਦਲੀ ਜਿਹੀ ਆਉਂਦੀ ਆ, ਕਣਕਾਂ ਪੈਂਦੀਆਂ। ਤੇ 187 ਤੇ 22 ਰਲਾ ਕੇ ਬੀਜੀਆਂ ਸੀ ਆਪਾਂ, ਪਿਛਲੀ ਵਾਰ ਵੀ ਰਲਾ ਕੇ ਬੀਜੀਆਂ ਸੀ। ਪਿਛਲੀ ਵਾਰ ਤਾਂ ਮੀਂਹ ਬਹੁਤ ਜ਼ਿਆਦਾ ਹੋਣ ਦੇ ਕਰਕੇ ਝਾੜ ਫੇਰ ਵੀ ਆਪਣਾ 50-52 ਮਣ ਹੋ ਗਿਆ ਸੀਗਾ ਪਿਛਲੀ ਵਾਰ। ਪਿਛਲੀ ਵਾਰ ਤਾਂ ਤੁਹਾਨੂੰ ਮੈਂ ਦਿਖਾਈ ਸੀ ਉਦੋਂ ਵੀਡੀਓ, ਕਣਕਾਂ ਫੁੱਟ ਆਈਆਂ ਸੀ ਵਿੱਚ ਛਿੱਟਿਆਂ ਦੇ, ਪੁੰਗਰ ਕੇ ਬਾਹਰ ਨਿਕਲ ਆਈਆਂ ਸੀ। ਤੇ ਇਸ ਵਾਰ ਦਾ ਝਾੜ ਜਿਹੜਾ ਵਾ ਉਹ ਹੁਣ ਪਤਾ ਲੱਗ ਜੂ, ਕਿਉਂਕਿ ਕਣਕ ਤਾਂ ਖੜੀ ਬਹੁਤ ਸੋਹਣੀ ਆ। ਤੇ ਇਸ ਵਾਰ ਬਸ ਮੈਨੂੰ ਲੱਗਦਾ ਥੋੜੀ ਜਿਹੀ ਮਾਰ ਜਿਹੜੀ ਜਿੰਨੀਆਂ ਆਪਾਂ ਵੀਡੀਓ ਆ ਰਹੀਆਂ ਵਾ ਵੇਖ ਰਹੇ ਆ ਕਿ ਯਾਰ ਕਣਕਾਂ ਹਰੀਆਂ ਵਾ, ਕਣਕਾਂ ਹਰੀ ਆ, ਸੁੱਕ ਨਹੀਂ ਰਹੀਆਂ। ਕਾਰਨ ਕੀ ਯਾਰ ਵੀ ਮੌਸਮ ਹੀ ਇਹੋ ਜਿਹਾ ਵਾ। ਬਾਕੀ ਜਿਹੜਾ ਡਰਾਈਵਰ ਚੰਗਾ ਹੋਇਆ, ਦੇਖੋ ਦਾਤੀ ਫੜਨ ਦੀ ਲੋੜ ਨਹੀਂ ਪੈਂਦੀ ਗੀ, ਇੱਥੋਂ ਵਾੜੀ ਆ ਮਸ਼ੀਨ, ਬਿਲਕੁਲ ਐਂ ਲੈ ਗਿਆ ਵੜਦਾ ਵਢਾਉਂਦਾ। ਤੇ ਬਾਕੀ ਆ ਪਹਿਲੀ ਟੈਂਕੀ ਪਾਉਣ ਤੇ ਪਤਾ ਲੱਗ ਜੂ ਆਪਾਂ ਨੂੰ ਵੀ ਕੀ ਇਹਦਾ ਬਈ ਝਾੜ ਆ, ਕੀ ਗੱਲਬਾਤ ਆ ਥੋੜੇ ਟਾਈਮ ਤੱਕ। ਤੇ ਹਾਲ ਦੀ ਘੜੀ ਜਿਹੜੇ ਹਿਸਾਬ ਨਾਲ ਉਹ ਉੱਪਰੋਂ ਵਰਮਾ ਭਰਿਆ ਆਉਂਦਾ ਨਾ, ਉਸ ਹਿਸਾਬ ਨਾਲ ਤਾਂ ਐਂ ਲੱਗਦਾ ਵੀ ਝਾੜ ਚੰਗਾ ਰਹੂਗਾ। ਬਾਕੀ ਬਾਬੇ ਦੀਆਂ ਦਾਤਾਂ ਵਾ। ਤੇ ਲਾਂਗਾ ਵੇਖੋ ਮਗਰ ਐਂ ਇਕੱਠਾ ਹੋ ਰਿਹਾ ਵਾ ਜਿਵੇਂ ਰਾਤ ਨੂੰ ਕਣਕ ਵੱਢੀ ਹੁੰਦੀ ਆ, ਕਿਉਂਕਿ ਆ ਦੇਖੋ ਕੱਲੇ ਛਿੱਟਿਆਂ ਚੋਂ ਬਸ ਕੋਈ ਲਾਂਗਾ ਭੁਰਿਆ ਨਹੀਂ, ਕੋਈ ਕੁਛ ਨਹੀਂ। ਜੇ ਉੱਤੋਂ ਮੌਸਮ ਆਈਂ ਰਿਹਾ, ਸਾਫ਼ ਰਿਹਾ, ਨਾ ਕੋਈ ਖਰਾਬੀ ਹੋਈ ਮੌਸਮ 'ਚ, ਤਾਂ ਐਤਕੀ ਤੂੜੀ ਮੈਨੂੰ ਲੱਗਦਾ ਤਿੰਨ ਟਰਾਲੀਆਂ ਵਾਂਗੂ ਜਾਊਗੀ। ਆਹ ਕਣਕ ਥੋੜੀ ਜਿਹੀ ਡਿੱਗੀ ਸੀਗੀ, ਫੇਰ ਵੀ ਲਾਂਗਾ ਇਹਦਾ ਵੀ ਬਹੁਤ ਸੋਹਣਾ ਜੁੜਿਆ ਵਾ, ਝੋਨੇ ਵਾਂਗੂ ਲਾਂਗਾ ਆਪਣਾ ਜੁੜਦਾ ਤੁਰਿਆ ਆਉਂਦਾ ਵਾ। ਇੱਕ ਉੱਤੋਂ ਉੱਤੋਂ ਜਿਹਾ ਵੱਢੀ ਦੀ ਆ, ਥੱਲੇ ਉਵੇਂ ਹੀ ਖੜਾ ਹੀ ਆ ਕਰਚੇ, ਛਿੱਟੇ ਹੀ ਉੱਤੋਂ ਉੱਤੋਂ ਲਾਹ ਰਿਹਾ ਵਾ ਬਾਈ। ਲੈ ਵੀ ਸੱਜਣੋ, ਕਿੱਲੇ ਦੇ ਦੋ ਗੇੜੇ ਲੈ ਆਂਦੇ ਸੀਗੇ, ਤੀਜਾ ਗੇੜਾ ਸ਼ੁਰੂ ਕੀਤਾ ਸੀ ਤੇ ਟੈਂਕ ਆਪਣਾ ਫੁੱਲ ਹੋ ਗਿਆ ਬਿਲਕੁਲ। ਤੇ ਬਾਕੀ ਆਪਾਂ ਦੇਖਦੇ ਹਾਂ ਕਣਕ ਦਾ ਰੰਗ ਢੰਗ। ਲੈ, ਇਹੋ ਜਿਹੀ ਕਣਕ ਆ। ਦਾਣੇ ਵਿੱਚ ਕਾਫੀ ਆ ਹਰੇ ਹੈਗੇ ਆ, ਹਰੇ ਹੈਗੇ ਆ, ਹਰੇ ਬਹੁਤ ਆ। ਮਾੜੇ ਮੋਟੇ ਆ।
ਉਹ ਨਾਲ ਨਾਲ ਵੱਢਦੇ ਗੇੜਾ ਨਹੀਂ ਹੁੰਦਾ। ਪਹਿਲਾ ਗੇੜਾ ਨਾਲ ਨਾਲ ਵੱਢਦੇ ਹੁੰਦੇ, ਉਹ ਦਿੰਦੇ ਆ।
ਲੈ ਵੀ ਵੱਢੀ ਤਾਂ ਜਾਂਦੇ ਆ, ਇਹ ਉਹਨਾਂ ਦਾ ਤਾਂ ਸਹੀ ਆ। ਵੇਖ।
ਆਹੋ, ਨਾਲ ਨਾਲ ਗੇੜਾ ਨਹੀਂ ਜਿਹੜਾ ਉਹ ਜਾ।
ਮੈਂ ਵੀ ਵੀਡੀਓ ਦੂਸਰੀ ਟੈਂਕੀ ਆਪਣੀ ਭਰ ਚੁੱਕੀ ਆ। ਅਜੇ ਇੰਨਾ ਕੁ ਥਾਂ ਰਹਿੰਦਾ ਵਾ ਕਿੱਲੇ ਥੋੜਾ ਜਿਹਾ ਥਾਂ ਰਹਿੰਦਾ, ਇਹ ਜਿਹੜੇ ਰਹਿੰਦੇ ਆ। ਯਾਰ ਦੂਸਰੀ ਟੈਂਕੀ ਆ ਗਈ ਆ। ਸੋਚ ਵਿਚਾਰ ਹੁਣ ਇਹ ਚੱਲ ਰਹੀ ਆ ਵੀ ਅਗਲੀ ਕਣਕ ਨੂੰ ਮਸ਼ੀਨ ਲਾਈਏ ਤੇ ਬੰਦ ਕਰ ਦਈਏ। ਹਾਂ, ਕਹਾਣੀ ਤਾਂ ਉਹੀ ਆ ਮੱਲਾ, ਦਾਣੇ ਤਾਂ ਹਜੇ ਵੀ ਹਰੇ ਆ, ਹਰੇ ਆ, ਹਰੇ ਆ ਦਾਣੇ। ਅੱਧੋ ਸੁੱਧਾ ਕੰਮ ਹੋਇਆ ਪਿਆ ਵਾ ਹਰਿਆਂ ਵਾਲਾ, ਜ਼ਿਆਦੇ ਆ ਹਰੇ। ਆ ਵਢਾ ਲਗੇ ਮੈਂ ਵੀ ਹੁਣ ਸਾਰੇ ਇਸੇ ਸੋਚ ਵਿਚਾਰ ਤੇ ਆ ਵੀ ਡਿਸੀਜਨ ਲੈਣ ਨੂੰ ਇੱਕ ਬੰਦਾ ਹੁਣ ਹੋਰ ਆ ਗਿਆ ਵਾ। ਕਿਵੇਂ ਆ, ਵੱਢਣੀ ਚਾਹੀਦੀ ਆ ਕਿ ਰੁਕਣਾ ਚਾਹੀਦਾ? ਆ ਦਾਣੇ ਵੇਖ ਲੈ ਵਿੱਚ,
ਮੈਂ ਆਪ ਨੂੰ ਕਿਹਾ, ਮੈਂ ਕਿਹਾ ਇਹਨੇ ਬਣ ਜਾਣਾ ਦਾਣੇ ਨੇ।
ਦੱਸ ਦੇ, ਨੁਕਸਾਨ ਤਾਂ ਨਹੀਂਗਾ? ਹੈਂ? ਨਾ ਨਾ, ਘਰੇ ਹੀ ਲਾਉਣੀ ਤਾਂ। ਗਵਾਂਢ ਦਾ ਪਈਆਂ ਪਈਆਂ ਵਾ, ਗਵਾਂਢੀ ਵੀ ਆਂਦੇ ਸੀ, ਆਂਦੇ ਹਰੀ ਵੱਢ ਲਈ ਆ।
ਮੈਂ ਕਿਹਾ ਆਪਾਂ ਬਾਹਲਾ ਤੇਜ਼ ਨਹੀਂ ਲਾਉਣੇ 2 ਦਿਨਾਂ ਦੇ।
ਝਾੜ ਕਿੰਨਾ ਰਹੂਗਾ ਤਾਇਆ? 60 ਮਣ। ਠੀਕ ਆ।
ਇਹ ਕਹਿੰਦਾ 50 ਆਹ ਦੱਸ ਤੇਰਾ 50 ਮਣ
50 ਤੋਂ ਟੱਪਣੀ ਦਾ ਨਹੀਂ ਆਹ, 45 46 ਮਣ ਹੀ ਹੋਣੀ ਆਹ। ਬਾਕੀ ਉਹ ਪਾ ਕੇ ਪਤਾ ਲੱਗੂਗਾ। ਫਾਈਨਲ ਡਿਸੀਜਨ ਹੋ ਗਿਆ, ਦਾਣੇ ਲਾਹੁੰਦੇ ਚੱਲੇ ਸੀਗੇ। ਮੈਂ ਤਾਂ ਵੀ ਵੱਢਣੀ ਆ ਤਾਂ ਵੀ ਵੱਢਣੀ ਆ। ਇਹਦਾ ਝਾੜ ਤੁਹਾਨੂੰ ਮੈਂ ਦੱਸਿਆ ਹੀ, ਦਿਖਾਉਣਾ ਵਾ ਕਿਵੇਂ ਆ। ਲੈ 60 ਮਣ ਆਪਾਂ ਨੂੰ ਕਹਿਣਾ ਬਾਈ ਨੇ, ਤਾਈ ਨੇ ਮਸ਼ੀਨ ਨਾਲ ਲਿਆ ਸੀ, 60 ਮਣ ਝਾੜ ਦਊਗਾ। ਸਾਰੇ ਚੁੱਕੀ ਚੁੱਕੀ ਕਹੀ ਜਾਂਦੇ ਆ, ਵੇਖੋ ਹੁਣ ਇਹਨਾਂ ਨੇ ਹਿਲਾਉਣੀ ਆ ਬਾਅਦ ਚ ਘਰੇ। ਬਾਪੂ ਵੀ ਆਣਾ ਹਿਲਾ ਕੇ ਪਾਉਣੀ ਜਾਂਦਾ। ਤੇ ਬਕਸਾ ਤਾਂ ਨਹੀਂ ਭਰਿਆ, ਬਕਸਾ ਵੀ ਇਹ ਵੱਡਾ ਇਹ 11 6.5 ਦਾ ਵਾ। ਤੇ ਆਪਾਂ ਨੂੰ ਇੱਕ ਤਾਂ ਅੰਦਾਜ਼ਾ ਜਿਹਾ ਹੋਣਾ ਸੀਗਾ ਵੀ ਕਿੰਨਾ ਕੁ ਝਾੜ ਆ। ਤੇ ਇੱਕ ਇਹ 87 ਤੇ 22 ਕਰਕੇ ਨਾ, ਤਾਂ ਕਰਕੇ ਥੋੜਾ ਜਿਹਾ ਹੈਗਾ ਵੀ ਲੱਗਦਾ ਵੀ ਵਿੱਚੋਂ ਇੱਕ ਵੀ ਹਰਾ ਰਹਿ ਗਿਆ ਥੋੜਾ ਜਿਹਾ। ਤੇ ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ, ਧੰਨਵਾਦ।